ਕੋਈ ਅਕਲ ਨੂੰ ਹੱਥ ਮਾਰ, ਅਕਲ ਨੂੰ। ਆ ਕੰਬਲ।
ਆ ਸਵੇਰੇ ਅੱਜ ਉੱਠਿਆ ਫਿਰਦਾ 4 ਵਜੇ ਦਾ ਹੀ। ਚੜਾ ਆਵਾਂ ਛੇਤੀ ਤੋਂ ਛੇਤੀ।
ਟਾਈਮ ਰਹਿ ਗਿਆ ਥੋੜਾ ਹੀ। ਗੱਡੀ ਯਾਰ ਬੜੀ ਸਾਈਡ ਕਾਹਦੇ ਆ?
ਭਾਬੀ ਸਾਈਡ ਆ।
ਸਾਲਾ ਸਾਲ ਤਾਂ ਚਾ ਚੜਿਆ ਪਿਆ।
ਤੇਜ਼ ਤੇਜ਼ ਤੇਜ਼, ਪੂਰਾ ਤੇਜ਼ ਹੋ ਜਾ। ਚਾਹ ਕਿੰਨਾ ਘਰ ਵਾਲੀ ਚੱਲੀ ਆ। ਭਾਬੀ ਆ ਗਈ ਭਾਬੀ। ਆ ਸਵੇਰੇ ਅੱਜ ਉੱਠਿਆ ਫਿਰਦਾ 4 ਵਜੇ ਦਾ ਹੀ। ਚੜਾ ਆਵਾਂ ਛੇਤੀ ਤੋਂ ਛੇਤੀ। ਭਾਬੀ ਨੇ ਟੈਚੀਆਂ ਦਾ ਰੰਗ ਹੀ ਬੜਾ ਖਤਰਨਾਕ ਲਿਆ, ਖੱਟਾ ਕੜੀ ਰੰਗਾ।
ਮੈਂ ਕਿਹਾ ਪਿੱਛੇ ਬਹੁਤ ਸੇ ਵੀ।
ਮੇਰੀ ਇੱਕ ਗੱਲ ਸੁਣ ਲਾ, ਸਾਲਾ ਜਾਂਦੇ ਹੋਏ ਕੋਈ ਕੌਫੀ ਕਾਫੀ ਪਿਲਾ ਦੀ, ਹੁਣ ਉਹ ਸਾਲਾ ਬੁਰਾ ਹਾਲ ਕਰਾ
ਚਲੋ ਓਏ, ਸਾਲਾ ਪ੍ਰਭਾਤ ਫੇਰੀ ਤੇ ਚੱਲੇ ਆ।
ਲੈ। ਅੱਛਾ, ਇਹ ਮੇਨ ਜਾਨੀ ਜ਼ਰੂਰੀ ਹੁੰਦਾ ਹਨਾ ਇਹ ਤੇਲ ਪਾਉਣਾ।
ਤੇਲ ਤਾਂ ਚੋਣਾ ਹੀ ਆ ਮੇਰੇ ਨੌ ਚੱਲੀ।
ਇਹਨੂੰ ਸਮਝਾ ਦਿਓ ਮਾੜਾ ਜਿਹਾ, ਜਾਂਦੇ ਹੋਏ ਕੁਝ ਖਿਲਾ ਪਲਾ ਵੀ ਦੇਵੇ, ਭੁੱਖੇ ਹੀ ਨਾ ਮਾਰੇ ਸਾਨੂੰ।
ਹਾਂ, ਆ ਜਾ ਪੁੱਤ, ਆ ਜਾ।
ਇੱਕ
ਚਲੋ।
ਇਹ ਕੀ
ਲੈ ਤੂੰ ਆ ਜਾ।
ਗੋਪੀ ਗੋਪੀ ਹੈ।
ਲੈ ਮੂੰਹ ਮਿੱਠਾ ਕਰ।
That's my name, Manny.
ਮੂੰਹ ਮਿੱਠਾ ਕਰ ਪੁੱਤ। ਗੰਡਮ।
ਇਹ ਕਿੱਥੇ ਲਿਖਦਾ?
ਉਹ ਰਹਿਣ ਵਾਲੋ। ਮੈਨੂੰ ਕਾਹਤੇ ਚੜਿਆ ਹੈ?
ਕੁਛ ਰੱਖਣ ਲੱਗਾ ਇਹ?
ਤੂੰ ਸੋਚਦਾ ਹੋਣਾ ਪਿੱਛੇ ਲੰਮਾ ਪੈ ਕੇ ਜਾਵਾਂਗੇ।
ਮੈਂ ਕਿਹਾ ਝੱਟ ਸੌਂ ਜਾਵਾਂਗੇ। ਦੋ ਦੋ ਜਾਣ ਦੋ, ਅੱਜ ਚਾਹ ਭਾਬੀ ਚੱਲੀ ਦੋ।
ਕਿਉਂ ਏ?
ਇਹਦਾ ਵਾਲਾ ਹੀ ਚਾਅ ਹੈ।
ਚਾਅ ਤਾਂ ਚੱਲ ਹੁੰਦਾ ਹੀ ਆ ਜਾਣਾ ਹੁਣ। ਕਿੱਥੇ ਜਾਣਾ?
ਭੈਣ ਚੋ ਤੈਨੂੰ ਰੰਗ ਹੋਰ ਕੋਈ ਮਿਲਿਆ ਨੀ ਟਾਈਮ ਦੇ ਕਿੰਨੇ ਟੇਚੀ ਹੋ।
ਇਹ ਵਾਲਾ ਕੱਢ ਦੋ ਵਿੱਚ, ਇਹ ਕੀ ਆ?
ਇਹ ਕਿਉਂ ਨਿਕਲਣ ਨਹੀਂ?
ਨਹੀਂ ਨਹੀਂ ਮਨਪ੍ਰੀਤ, ਉੱਥੇ ਰੱਖ। ਹਾਂ ਹਾਂ, ਜਗ੍ਹਾ ਕਿੰਨੀ ਹੈ?
ਸਾਜਨ ਫੜ ਇਧਰੋਂ।
ਮੈਂ ਕਹਿੰਦਾ ਗੱਡੀ ਦੂਜੀ ਲੈ ਜਾਵਾਂ।
ਨਹੀਂ ਨਹੀਂ, ਠੀਕ। ਉੱਪਰ ਜਾਣਾ ਨਹੀਂ ਬੜਿਆ ਨਾ ਪੁੱਤ।
ਇੱਧਰ ਚਾਅ ਨਹੀਂ ਉਤਰਦਾ, ਉੱਧਰ ਇਮੋਸ਼ਨਲ ਹੋਈ ਜਾਂਦੇ। ਇਹਦਾ ਰਿਵਾਜ ਹੁੰਦਾ ਜਿਹੜਾ ਅੱਖਾਂ
ਕੀ ਦਾ?
ਇਹਦਾ ਉਦੋਂ ਸਗਨ ਹੁੰਦਾ ਮਾੜਾ ਜਿਹਾ ਅੱਖਾਂ 'ਚ ਪਾਣੀ ਕੱਢਣਾ, ਹੋਰ ਕੋਈ ਦਿਲੋਂ ਦਿਲੋਂ ਨਹੀਂ ਨਿਕਲਦਾ।
ਹੀ ਭਰੀਆਂ ਆ। ਇਸ ਹੈ ਤਾਂ ਉਹਦਾ ਚਾਅ ਹੀ ਆ।
ਮੈਨੂੰ ਪੁੱਛ ਕੇ ਦੇਖ।
Shut up.
ਮੇਰੇ ਨਹੀਂ ਕਦੇ ਉੱਤੋਂ ਨਿਕਲਿਆ।
ਬਸ ਕੋਈ ਕਲੇਸ਼ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ
ਇਹ ਹੁਣ ਸਵੇਰੇ ਸਵੇਰੇ ਜੁੱਤੀ ਫੜ ਲੈਣਾ ਨੇ।
ਤੂੰ ਨਹੀਂ
ਓਏ ਡੈਡ ਨੂੰ ਤਾਂ
ਨਹੀਂ।
ਰੋਣਾ, ਤੂੰ ਨਹੀਂ ਰੋਣਾ।
ਮਿਲਣਾ ਮੈਂ।
ਹਾਂ ਡੈਡ, ਉੱਥੇ ਚ ਕੋਮਲ ਨੂੰ ਮਿਲ ਆ ਜਾ।
ਆ ਜਾ
ਇੱਕ ਮਿੰਟ, ਕੋਮਲ ਕੋਮਲ
ਹਾਂ, ਮੇਰੇ ਸ਼ੂ ਨੂੰ ਗੋਹਾ ਲੱਗ ਜਾਣਾ ਹੁਣ।
ਗੋਲ
ਨਹੀਂ ਲੱਗਦਾ ਸ਼ੂ ਨੂੰ ਗੋਹਾ।
ਨਹੀਂ ਮੈਂ ਏਅਰਪੋਰਟ ਤੇ ਜਾਣਾ।
ਉਹ ਕਿੱਥੇ ਆ ਤੇਰੇ? ਆਉਂਦਾ ਉਹਦਾ ਖੜੋਂਚੇ ਜੇ ਆਉਂਦੇ ਓਏ।
ਨਹੀਂ, ਮੈਂ
ਇਹ ਲੈ ਕੇ ਨਹੀਂ ਜਾਣੇ।
ਨਹੀਂ ਲਿਜਾਣੇ ਥੋੜੀ ਆ।
ਕਿਹੜੇ ਇਹ ਲੈ ਕੇ ਜਾਣੇ ਤੇ ਮੰਮੀ ਨੂੰ ਦੇ ਦੇਣੇ।
ਇੱਥੇ ਪਏ ਰਹਿਣਾ। ਮੰਮੀ ਬਾਬੂ ਆ ਜੂਗੇ, ਤੁਹਾਡੇ ਸੇਮ ਹੀ ਸ਼ੂ ਆ।
ਮੰਮੀ ਨੇ ਕਿੱਥੇ ਆਉਣੇ? ਨਹੀਂ ਆਉਣੇ ਨਹੀਂ ਪੁੱਤ।
ਕੋਮਲ ਨੂੰ ਮਿਲ। ਉਹੀ ਤਾਂ ਗੱਲ ਆ।
ਜਿਹੜਾ ਮੇਨ ਪਰਸਨ ਉਹਦਾ ਰਹਿ ਗਿਆ।
ਬੰਦੇ ਭਾਵਾਂ ਰਹਿ ਜਾਣਾ, ਮੇਨ ਚੀਜ਼ ਕੋਮਲ ਨੂੰ ਮਿਲੋ।
ਕੌਣ?
ਓਕੇ ਡੈਡ, ਚਲੀ ਮੈਂ।
ਹੋ ਗਏ ਤਿਆਰ?
ਹਾਂਜੀ।
ਉਹ ਸਾਲਾ ਕਲੇਸ਼ ਇੰਚ ਸਵੇਰੇ ਕੋਈ ਨਾ ਕੋਈ
ਸਵੇਰੇ ਲੱਲਾ ਭੱਬਾ ਐਵੇਂ ਹੁੰਦੀ ਰਹਿੰਦੀ।
ਇੱਥੇ ਨਹੀਂ ਲੈ ਗਈ ਆ।
ਤੁਸੀਂ ਨਾ ਇਮੋਸ਼ਨਲ ਹੋਇਓ।
ਇਹ ਉਹ ਕੋਮਲ ਨੂੰ ਮਿਲ ਕੇ ਆ ਜਾ, ਕੋਮਲ ਨੂੰ ਮਿਲਿਆ ਆਉਂ ਦੇ।
ਅੱਖ ਚ ਪਾਣੀ
ਬਾਏ ਕੋਮਲ। ਉਹ ਲੁੱਕ ਕਿਤੇ ਕਿਤੇ ਦੇਖ।
ਹਾਂ, ਕੋਮਲ ਦਿਖਦੀ ਆ, ਜਾ ਜਾਇਆ।
ਅੰਦਰ ਜਾਓ ਨਾ, ਲੁੱਕ।
ਨਾ ਲੁੱਕ, ਇੱਕ ਲੁੱਕ ਲੁੱਕ ਬਹੁਤ ਕਰਦੇ ਕਿ ਮੈਂ ਕਿਹਾ ਜਿੱਦਾਂ ਆੜੂ ਵਿੱਚ ਚੱਲਿਆ ਹੁੰਦਾ ਇਦਾਂ। ਮੈਂ ਕਿਹਾ ਆ ਯਾਰ, ਮੈਂ ਤਾਂ ਠੰਡੇ ਹੀ ਲੱਗੀ ਜਾਂਦੀ, ਬੰਦ ਕਰੋ ਤਾਂ ਇਹ।
ਠੰਡ ਨੂੰ ਇੱਥੇ ਮੈਂ ਬਰਫ਼ ਦੀ ਸਿੱਲੀ ਰੱਖੀ ਆ।
ਆ ਭਾਬੀ, ਆਫ ਕਰਿਓ ਥੱਲੋਂ।
ਕੀ ਆਫ ਕਰੇ? ਸਾਰਾ ਕੁਝ ਬੰਦ ਆ, ਏਸੀ ਆਉਂਦਾ, ਹੀਟ ਚੱਲਦੀ ਆ।
ਆਫ ਮੈਂ ਵੀ ਹੀਟ ਚੱਲਦੀ ਆ।
ਉਹ ਹੀਟ ਚੱਲਦੀ, ਏਸੀ ਬੰਦ ਆ।
24 ਤੇ ਤੇਰੀ ਕਿਹੜੀ ਹੀਟ ਹੁੰਦੀ ਆ?
ਓਏ, ਉਹ ਹੀਟ ਲਾਈ ਆ 24 ਤੇ।
ਜਾ ਭਰਾ।
ਅੱਛਾ, ਹੀਟ ਇਦਾਂ ਹੁੰਦੀ ਆ।
ਉਹ ਭਰਾਵਾ, ਠੰਡ ਲੱਗਣੀ ਆ, ਬੰਦ ਕਰ ਇਹਨੂੰ, ਆਫ ਕਰ।
ਪੈ ਉਹ ਇੱਧਰ ਨੂੰ ਹੀਟ ਲੱਗਦੀ ਆ।
ਆਹ ਫੇ ਆਫ ਕਰ ਦੇ।
ਵਾਹ, ਤਾਂ ਏਸੀ ਚੱਲ ਪਿਆ।
ਫੇ ਆਫ ਕਰ ਦੇ ਤੂੰ, ਕੁਛ ਨਹੀਂ ਹੋਣਾਗਾ।
ਲੈ ਸਾਰਾ ਬੰਦੇ ਕਰਦਾ ਸਾਰਾ ਕੁਛ ਬੰਦੇ ਹੀ।
ਉਹਦੇ ਹੀਟ ਨਾਲੋਂ ਤਾਂ ਚੰਗਾ ਏਦਾਂ ਠੰਡੀ ਹਵਾ ਦਿੰਦੀ, ਕਾਹਦੀ ਹੀਟ ਆ?
ਓਏ ਯਾਰ, ਹੁਣ ਕੋਈ ਚੱਕਰ
ਜਿੱਦਾਂ ਦਾ ਆਪ ਉਦਾਂ ਦੀ ਹੀਟ ਆ।
ਤੇ ਕੁਛ ਖਾਣਾ ਤੁਸੀਂ ਉੱਥੇ ਜਾ ਕੇ ਖਾਓ, ਅੰਦਰ ਜਾ ਕੇ ਚਾਹ ਚੂਹ ਪੀ ਲਈ, ਠੀਕ ਆ। ਤੇ ਹੋਰ ਪੈਸੇ ਹੈਗੇ ਕੋਲ? ਬਸ ਠੀਕ ਆ, ਰਾਹ 'ਚ ਲੋੜ ਪੈ ਸਕਦੀ ਹੈ। ਜਹਾਜ਼ 'ਚ ਵੀ ਅਗਲੇ ਤਾਂ ਚਾਹ ਪਾਣੀ ਲੈ ਕੇ ਆਉਂਦੇ ਹੁੰਦੇ ਆ ਤੇ ਉਹ ਵੀ ਖਾ ਪੀ।
ਖਾ ਤੇਰੀ ਭੂਆ ਦੇ ਮੁੰਡੇ ਲੱਗੇ ਆ।
ਓ ਯਾਰ, ਆ ਇਦਾਂ ਤੇ ਬਰਫ਼ ਜਿਹੀ ਜੰਮਦੀ,
ਭਾਬੀ ਦਾ 20 ਵਾਰੀ ਆਉਣਾ ਜਾਣਾ, ਤੈਨੂੰ ਜ਼ਿਆਦਾ ਪਤਾ ਮਾਮਾ ਨੂੰ।
ਬਰਫ਼ ਜਿਹੀ ਜੰਮਦੀ ਇਦਾਂ ਇਹ ਆਂ ਦੇ ਕੰਧਾਂ ਦੇ।
ਨਾ ਕੰਧਾਂ ਕਿਹੜੀਆਂ ਤੇਰੀਆਂ ਇੱਥੇ?
ਉਹ ਆਹੋ ਆ ਇਹਨਾਂ ਦੇ ਦਰਵਾਜ਼ਿਆਂ, ਤਾਕੀਆਂ ਦਰਵਾਜ਼ਿਆਂ ਤੇ ਬਰਫ਼ ਜਿਹੀ ਜੰਮਦੀ ਆ ਉਹਦੇ, ਤਾਂ ਕਰਕੇ ਲਾਉਣਾ ਪੈਂਦਾ।
ਉਹ ਚਾਰ ਦੀਵਾਰੀ 'ਚ ਬੈਠ। ਔਖਾ ਤੇਰਾ।
ਜੋ ਓਕੇ you ਜਹਾਜ਼ ਚੋਂ ਬਾਹਰ ਤਾਕੀ ਦੀ ਬਾਰੀ ਚੋਂ ਬਾਹਰ ਨਹੀਂ ਬਾਂਹ ਕੱਢਣੀ, ਸਿਰ ਮੂੰਹ ਨਹੀਂ ਕੱਢਣਾ, ਅੰਦਰੇ ਰੱਖੀ।
Are you okay ਏਦਾਂ ਕਹਿ।
ਹਾਂ, ਜੇ ਕੋ ਕਵੇ ਵੀ ਤਾਂ ਵੀ ਨਹੀਂ ਲੈ ਕੇ ਜਾਣਾ, ਪਤਾ ਨਹੀਂ ਹੁੰਦਾ।
ਜਿਹੜੀ ਮੇਨ ਗੱਲ, ਕਿਸੇ ਤੋਂ ਕੁਝ ਲੈ ਕੇ ਨਹੀਂ ਖਾਣਾ।
ਹਾਂ
ਇਹ ਗੱਲਾਂ ਮੰਮੀ ਹੁਣੀ ਸਿਖਾਉਂਦੇ ਹੁੰਦੇ।
ਹਾਂ, ਕਿਸੇ ਤੋਂ ਕੋਲ ਲੈ ਕੇ ਨਹੀਂ ਖਾਣਾ।
ਹੁਣ ਆਵੇ ਹੈਲਪ ਹੈਲਪ ਸ਼ੇਅਰ ਸ਼ੇਅਰ ਕਰਦੇ, ਕਿਤੇ ਹੋਰ ਕੂੰਡਾ ਕਰਾ ਲਿਓ।
ਹਾਂ, ਹੋਰ ਨਾ ਉੱਥੇ ਫੇਰ ਤੂੰ ਮੈਨੂੰ ਫੋਨ ਲਾਵੇਂ ਕਿ ਆ ਗੋਪੀ ਗੱਲ ਕਰਿਓ, ਮੈਂ ਕੀ ਫੇਰ ਚ ਗੱਲ ਕਰੂੰਗਾ ਨਾ। ਟਾਈਮ ਰਹਿ ਗਿਆ ਥੋੜਾ ਹੀ। ਗੱਡੀ ਯਾਰ ਬੜੀ ਜ਼ੋਰ ਮਾਰ, ਸਾਈਡ ਕਾਹਦੇ ਆ?
ਭਾਬੀ ਸਾਈਡ ਆ।
ਸਾਲਾ ਸਾਨੂੰ ਤਾਂ ਚਾ ਚੜਿਆ ਪਿਆ, ਤੂੰ ਬਾਹਰ ਨੂੰ ਚੱਲੀ ਆ ਓਏ ਓਏ ਉਹ ਵਾਲਾ ਚਾਅ ਨਹੀਂ, ਮਤਲਬ ਉਹ ਵਾਲਾ ਚਾਅ, ਮਤਲਬ
ਇਮੋਸ਼ਨਲ ਵੀ ਆ, ਦੋ ਤਰ੍ਹਾਂ ਦਾ ਆ।
ਤੇਰੇ ਨਾਲ ਜਾ ਕੇ ਮੈਕਡੋਨਲਡ ਖਾਇਆ ਤਾਂ ਸੀ, ਪੈਸੇ ਤੂੰ ਦਿੰਦੀ।
ਹੁਣ ਤੂੰ ਕਹਿ ਸਾਲਾ ਉਹੀ 6 ਵਜੇ ਉੱਠ ਕੇ ਧਾਰਾਂ ਚੋਣੀਆਂ ਪਿਆ ਕਰਨੀਆਂ।
ਓਏ ਯਾਰ, ਇਹਦਾ 9-10 ਵਜੇ ਉੱਠੀਦਾ ਸੀ, ਹੈ ਕੰਮ ਹੋਇਆ ਹੁੰਦਾ ਸੀ।
ਅੱਜ ਤਾਂ ਤੇਰੀ ਪੁਰਾਣੀ ਜੂਨ ਸ਼ੁਰੂ ਹੋ ਗਈ ਆ।
ਅੱਜ ਤੋਂ ਪੁਰਾਣੀ ਜੂਨ ਫੇਰ ਹੋਈ, ਕੱਛਾ ਪੈਰੀ ਕੈਰੀ ਚੱਪਲਾਂ ਹੈ।
ਬਸ
ਚਲੋ ਜੀ, ਫੇਰ ਵਹੀ ਹਮ ਪਹਿਲੇ। ਆਪ ਬੋਲਤੇ ਕਿਉਂ ਨਹੀਂ ਹੈ ਸੱਜਣ? ਵਾ ਦਿਲ ਉਦਾਸ ਹੈ। ਹੈ ਇਦਾਂ ਦਾ ਬੰਦਾ ਹੈ ਨਾ, ਬੋਲ ਬੋਲਦੇ ਹੈ ਨਾ ਮੋਮਨ। ਦੇਖੋ ਹੁਣ ਜਿੰਨਾ ਲੜਾਈ ਝਗੜਾ ਕਰੀ ਆਈ, ਆ ਕੇ ਕੰਧ ਚ ਮੱਥਾ ਮਾਰੀ ਮੇਰੇ ਵੱਲੋਂ। ਨਹੀਂ, ਕਿੱਦਾਂ ਮਤਲਬ ਐਕਸਪਲੇਨ ਕਰ ਸਕਦੀ ਹੈ ਤੈਨੂੰ ਕਿੱਦਾਂ ਦਾ ਲੱਗ ਰਿਹਾ ਆ ਆਪਣੇ ਦੇਸ਼ ਜਾਣ ਲਈ? ਦੇਸ਼ ਨੂੰ ਤੂੰ ਬਿਹਾਰ ਚੋਂ ਆਈ ਆ, ਉਦਾਂ ਕਿਹਾ, ਮਤਲਬ ਤੈਨੂੰ ਕਿੱਦਾਂ ਦਾ ਲੱਗ ਰਿਹਾ ਹੈ ਕਿ ਆਪਣੀ ਕੰਟਰੀ 'ਚ ਜਾਣਾ, ਉੱਥੇ ਹੀ ਆ ਕੇ ਰਹਿਣਾ ਸਹਿਣਾ, ਉਦਾਂ ਦਾ ਸਵੇਰ ਨੂੰ ਮੱਛੀ, ਸ਼ਾਮ ਨੂੰ ਮੱਛੀ। ਬੋਲ ਸੱਤੇ ਵੀਰ ਕੋ ਬੋਲ ਮੂੰਹ ਚੋਂ।
ਮੇਰੀ ਫੋਟੋ ਨੂੰ ਨਹੀਂ ਮਾੜਾ ਕਹਿਣਾ।
ਹੈਲੋ, ਅੱਖਾਂ ਖੋਲ, ਬੋਲ। ਹੈਲੋ, ਬੋਲ, ਭੂਖ ਲੱਗੀ ਆ? ਮੈਂ ਜੋ ਕਹਿੰਦੇ ਭੁੱਖੀ ਛੱਡਣ ਚੱਲਾ ਤਾਂ ਇਹ ਬੰਦਾ ਆ ਹਲਾ।
ਚਾਰ ਨਾ ਮਾਮਾ ਪਰੌਠੇ ਘਰੋਂ ਪਕਵਾ ਦਿੰਦਾ ਚਾਰ।
ਇਹ ਚੇਤਾ ਹੀ ਭੁੱਲ ਗਿਆ। ਉਠ ਆਂਦੀ ਆ ਜਿਹੜੀ ਤੂੰ ਮੈਨੂੰ ਇੰਨੇ ਚਿਰ ਝੱਲ ਗਈ ਆ। ਮੇਰੀ ਗੱਲ ਸੁਣ ਲਾ,
ਸਹੀ ਗੱਲ ਆ, ਉਦਾਂ ਦੀ ਮਸ਼ੀਨ ਨੂੰ
ਫੋਨ ਫਾਨ ਕਰੀ ਜਾਈ, ਦੇਖ ਧੀਏ, ਉਹੀ ਗੱਲ ਨਾ ਹੋਵੇ। Hello, listen to me.
ਹੁਣ ਤੱਕ ਸੁਣਿਆ ਹੀ ਸੀ।
ਉਹ ਦੇਖ ਲੈ, ਤੇਰਾ ਸਾਜਨ ਹੀ ਕਹਿੰਦਾ ਸੱਜਣ
ਨਹੀਂ, ਮੈਨੂੰ ਭਾਬੀ ਤੇ ਬਹੁਤ ਜ਼ਿਆਦਾ ਯਕੀਨ ਆ।
ਮੈਂ ਉਦਾਂ ਦੀ ਨਹੀਂ ਹੈਗੀ। ਓਕੇ, ਬਥੇਰੀ ਚੱਲਦੀ ਆ ਫਾਈਲ PR ਨਹੀਂ, ਮੁੰਡਾ ਓਵਰ ਏਜ ਹੋਈ ਜਾਂਦਾ।
ਫਿਰ ਗੋਪੀ ਨੇ ਇਹ ਟਿਊਨ ਲਾਉਣੀ
ਉਹ ਕਦੇ ਚੰਨ ਵਾਂਗ ਰਹਿੰਦੀ ਸੀ, ਉਡੀਕਦੀ ਨਹੀਂ ਹੋਣੀ, ਇਗਨੋਰ ਕਰਦੀ। ਤੈਨੂੰ ਭਾਈ ਹੁਣ ਜਾ ਕੇ ਚੇਤਾ ਆਇਆ। ਕਦੇ ਚੰਨ ਵਾਂਗ ਰਹਿੰਦੀ ਸੀ, ਉਡੀਕਦੀ ਨਹੀਂ ਹੋਣੀ, ਇਗਨੋਰ ਕਰਦੀ। ਉਹ ਮੈਨੂੰ ਲੱਗਦਾ ਬਲੈਂਡਰ ਤੇ ਲਾਏਂਗੀ ਨਹੀਂ, ਗੱਲਾਂ ਹੋਰ ਹੋਰ ਕਰਦੀ। ਓਏ ਹੁਣ ਕਾਲਾਂ ਵੀ ਨਾ ਚੱਕੇ ਜਾਂਦੇ ਮੇਰੀਆਂ ਨੀ, ਕਾਸ ਤੋਂ ਬਰੇਸ ਹੋਈ ਜਾਂਦਾ। ਉਹ ਤੇਰੀ ਚੱਲਦੀ ਐ ਫਾਈਲ PR ਨੀ, ਮੁੰਡਾ ਓਵਰ ਏਜ ਹੋਰ ਨਾ ਜਿਹੜੇ ਪਲੇ ਜ਼ਿੰਦਗੀ ਦੇ ਸਾਲ ਆ, ਓਵਰ ਏਜ ਹੋਈ ਜਾਂਦਾ ਕੰਮ ਦੇ। ਹੈਲੋ ਸੱਤੇ ਵੀਰ, ਕੁਛ ਤਾਂ ਬੋਲ। ਪੀਲੇ ਪੀਲੇ ਟੱਚੀ ਵਾਲਿਓ,
ਪੀਲੀ ਬੰਬਲ।
ਓਏ ਜੋ ਮਰਜੀ ਕਹੇ, ਬੰਬਲ ਨੂੰ ਨਹੀਂ ਤੂੰ ਮਾੜਾ ਚੰਗਾ ਕਹਿ ਸਕਦਾ।
ਓ ਸੌਰੀ,
ਬੰਬਲ ਸਾਡੀ ਦਿਲ ਕੀ ਧੜਕਣ ਹੈ। ਹੈਲੋ, ਬੋਲ। ਜਿੱਦਾਂ ਜਿੱਦਾਂ ਏਅਰਪੋਰਟ ਨੇੜੇ ਆਈ ਜਾਂਦਾ, ਮੈਨੂੰ ਲੱਗਦਾ ਤੇਰਾ ਦਿਲ ਹੀ ਹੱਥ 'ਚ ਕੱਢ ਕੇ ਆਈ ਜਾਂਦਾ। ਇਹ ਕਿੱਦਾਂ ਦਾ ਮਤਲਬ ਲੱਗ ਰਿਹਾ, ਆਪ ਐਕਸਪਲੇਨ ਕਰ ਸਕਦੇ ਹੋ?
ਬਤਾ ਸਕਦੇ ਹੋ? Please try to understand. ਇਹ ਕੀ ਮਤਲਬ ਤੈਨੂੰ ਲੱਗਾ ਹੈ ਇੰਨੇ ਦਿਨਾਂ ਦੇ ਵਿੱਚ ਤੁਸੀਂ ਰਹਿ ਕੇ ਚੱਲੇ ਆ, ਤੁਸੀਂ ਆਪਣੇ ਬਾਰੇ ਕੁਝ ਦੱਸ ਸਕਦੇ ਆ? ਕਿਉਂ
ਗੋਪੀ ਦਾ ਨਾ ਦਿਲ ਏਦਾਂ ਭਰਿਆ ਪਿਆ ਹੋਣਾ ਭਾਬੀ ਦੀਆਂ ਚੁਗਲੀਆਂ ਵਾਲਿਆਂ ਨੇ ਗਈ ਤੋਂ ਕਰਨੀਆਂ ਸਾਰੀਆਂ।
ਐਵੇਂ ਮਾਰਦਾ ਆ ਤੇ ਮਗਰ ਨਾ ਲੱਗੀ। ਬੰਦਾ ਵੀ ਕੋਈ ਆਪਣੀ ਜਨਾਨੀ ਦੀ ਚੁਗਲੀ ਕਰਦਾ ਹੁੰਦਾ? ਸਾਲਿਆ ਟੱਪਾ ਕਲੇਸ਼ ਨਾ ਪਾ ਦੇ, ਹੋਰ ਨਾ ਜਾਂਦੀ ਮੇਰੇ ਬਲੌਕ ਲਿਸਟ ਚ ਪਾਇਆ ਹੋਵੇ।
ਮੈਂ ਕਿਹਾ
ਨਹੀਂ, ਤੁਸੀਂ ਇਦਾਂ ਕਰੋਗੇ? ਮੇਰੀ ਗੱਲ ਸੁਣੋ, ਨਹੀਂ ਫੇਰ ਦਾ ਮਤਲਬ ਉਹ ਲੱਗੀ ਰੋਣ, ਉਹ ਮੇਰੇ ਦਿਲ ਨਹੀਂ ਕਰਦਾ ਯਾਰ, ਸਾਨੂੰ ਛੱਡ ਕੇ।
ਚੱਲ
ਤੂੰ ਬਹੁਤ ਕਮੀਨਾ ਬੰਦਾ ਆ, ਤਾਂ ਕਰਕੇ ਤੈਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਇਦਾਂ ਇਦਾਂ ਵਾਲਾ। ਹਾਂ, ਦੇਖੋ ਦੇਖੋ,
ਮੋ ਮੈਂ ਪਹਿਲਾਂ ਗਿਆ ਸੀ।
ਨਹੀਂ ਮਤਲਬ ਤੂੰ ਕੀ ਮਤਲਬ ਐਕਸਪਲੇਨ ਕੀ ਕਰਨਾ ਚਾਹੁੰਦੀ ਹੈ? ਮਤਲਬ ਇਦਾਂ ਚੁੱਪ ਰਹਿ ਗਏ, ਦਿਲ ਘਟ ਰਿਹਾ ਹੈ, ਅੱਖਾਂ 'ਚ ਪਾਣੀ ਆ, ਬਰਸਾ ਪਾਣੀ ਪਾਣੀ ਮੈਂ ਆ।
ਉਹ ਗੋਲੀਆਂ ਹੀ ਨਾਲ ਚੱਕਣੀਆਂ ਸੀਗੀਆਂ ਪ੍ਰੋਡਕਟ ਵਾਲੀਆਂ।
ਕਿਹੜੀਆਂ ਦਿਲ ਘਟਣ ਵਾਲੀਆਂ?
ਹਾਂ, ਜਿਹੜੀਆਂ ਆਪਾਂ ਖਾਂਦੇ ਹੁੰਦੇ ਆ ਉਹ ਪੜਾਕ
ਉਹ ਆਹੋ, ਆਪਾਂ ਜਗਾੜ ਉਦਾਂ ਦਾ ਹੋਰ ਲੈਨੇ ਆ।
ਆਉਂਦੇ ਹੋਏ ਖਾਂਦੇ ਹੀ ਯਾਰ।
ਤੇਰੀ ਬੀਚ ਮੇਂ ਸੇ ਲਗੇ। ਨਹੀਂ ਮਤਲਬ ਹੈਲੋ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਆ ਕਿ ਤੁਸੀਂ ਹੁਣ ਚੱਲੇ ਆ ਵਤਨਾਂ ਨੂੰ? ਦਿਲ ਪਰਦੇਸੀ ਹੋਇਆ
ਤੇਜ਼ ਤੇਜ਼ ਤੇਜ਼, ਪੂਰਾ ਤੇਜ਼ ਹੋਇਆ।
ਕਿੱਥੇ ਗਿਆ ਹੈ ਵਾਲਾ ਚਾਅ ਚੜਿਆ ਪਿਆ, ਕਿਹੜੀ ਘੜੀ ਚੜਾਵਾ ਜਹਾਜ਼ੇ ਉਧਰ ਨੂੰ ਆ ਨੀ ਯਾਰ। ਮੇਰੀ ਗੱਲ ਸੁਣ ਲਾ, ਗੱਡੀ ਆਪਣੀ ਹੈ ਕੋਈ ਖੜੀ ਸਾਈਡ ਤੇ?
ਉਧਰੋਂ ਬੂਟ ਦੇਖ ਲਾ, ਵੱਜਣਾ ਬਜੋਰ ਨਾ ਪਿੱਛੇ। ਉਹ ਲੌਕ ਲਾਤਾ ਸੀ ਗੱਡੀ ਨੂੰ। ਮੈਂ ਕਿਹਾ ਗੱਡੀ ਨੂੰ ਲੌਕ ਲਾਤਾ ਸੀ। ਕੀ ਮਤਲਬ ਤੂੰ ਜ਼ਿਆਦਾ ਨਾ ਇੰਨਾ ਖਰਾ ਮੇਰਾ ਭਰਾ ਹੈ ਨਹੀਂ, ਇੰਨਾ ਬਣਿਆ ਨਾ ਕਰ।
ਖੜਾ ਮੈਂ ਹੈਗਾ ਆ, ਮੈਨੂੰ ਲੱਗਦਾ 10 ਮਿੰਟ ਆਪਾਂ ਲਾ ਆਈਏ। ਇਹ ਆਪਣਾ ਆਜ਼ਾਦ ਪਰਿੰਦੇ ਆ, ਵੀ ਆਪਾਂ ਸ਼ੜਾ ਯੂਨੀਅਨ ਨੂੰ ਜੁਆਇਨ ਕਰਨਾ ਦੁਬਾਰਾ, ਉਹਨਾਂ ਦਾ ਮਿਹਨਤ ਤਾਲਾ ਕਰਨਾ ਆ।
ਸੱਚੀ ਕਹਿੰਦਾ ਭਾਬੀ ਇਹਨੂੰ ਸਾਹ ਆਏ।
ਤੇ ਜਿੰਨੇ
ਉਹ ਜਾਣਾ ਕਿੱਧਰ? ਗੋਪੀ ਹਨਾ ਉੱਪਰ ਸੁੱਤਾ ਆ, ਉੱਪਰ ਜਾ ਕੇ ਸੌਂ ਗਿਆ ਤੇ ਪਸ਼ੂਆਂ ਦਾ ਕੰਮ ਕਿਹਨੇ ਕਰਨਾ?
ਕਿੱਥੇ ਕਿੱਥੇ?
ਉਧਰ ਕੋਈ ਵੀ ਨਹੀਂ ਹੈਗਾ।
ਓਏ ਗੱਲ ਸੁਣ, ਉਹ ਬਿਸਤਰੇ 'ਚ ਵੜ ਗਿਆ ਕੋਹੇ ਵਾਲਾ।
ਫੇਰ ਕੀ ਹੋਇਆ?
ਤੇਰੇ ਮੈਂ ਥੱਪੜ ਮਾਰੂ ਵਿੱਚੇ ਹੀ। ਉਹਦੇ ਰਜਾਈਆਂ, ਉਹ ਜਿਹੜੇ ਕੰਬਲ ਉਹਦੇ ਉੱਤੇ ਲੈਣ ਵਾਲੇ ਆ। ਉਹ ਤਾਂ ਅੱਜ ਕੱਢਿਆ ਨਹੀਂ।
ਉਹ ਬੰਦਾ ਨਹੀਂ ਉਹਦੇ ਚ ਜਾਨ ਨਹੀਂ ਗੀ ਵਿਚਾਰੇ ਚ।
ਨਾ ਭਰਾਵਾ, ਮੈਂ ਤਾਂ ਬਾਟੀ ਕਰਕੇ ਕੱਢਿਆ ਸੀ, ਮੈਂ ਤਾਂ ਵਿੱਚ ਰੱਖਣੇ ਆ। ਤੈਨੂੰ ਮੈਂ ਦੱਸਦੀ ਆ,
ਓਹੋ,
ਇਹ ਤਾਂ ਮੈਂ ਵਿੱਚ ਰੱਖਣੇ ਆ। ਬੱਤੀ ਜਗਾ। ਉਹ ਮਨੀ, ਉਹ ਗੋਪੀ, ਉਹ ਛੋਟਾ ਕਿੱਥੇ ਆ?
ਛੋਟਾ ਪਤਾ ਨਹੀਂ ਥੱਲੇ ਹੋਣਾ, ਬਾਹਰ ਗਿਆ।
ਉਹ ਗੋਪੀ ਕੋਈ ਅਕਲ ਨੂੰ ਹੱਥ ਮਾਰ, ਅਕਲ ਨੂੰ। ਆਹ ਕੰਬਲ, ਆਹ ਕੰਬਲ ਪਤਾ ਤੈਨੂੰ ਆਹ ਕੀ ਚੀਜ਼ ਕੀ ਆ? ਆਹ ਇਹ ਤਾਂ ਮੈਂ ਵਹੁਟੀ ਨੂੰ ਦਿੱਤੇ ਸੀ।
ਬੁਖਾਰ
ਸਾਹ ਚੜ ਗਿਆ ਮੈਨੂੰ ਕੋਠੇ ਚੜ੍ਹਦੀ ਨੂੰ। ਕਾਕਾ ਇਹ ਛੱਡ ਦੋ ਹੁਣ, ਬਹੁਤ ਨਜ਼ਾਰੇ ਲੈ ਲੈ, ਬਹੁਤ ਮੌਜਾਂ ਲੁੱਟ ਲਈਆਂ ਇਹਨਾਂ ਕੰਬਲਾਂ 'ਚ।
ਯਾਰ ਅੰਮਾ ਬੁਖਾਰ ਚੜਿਆ।
ਕਿਤੇ ਨਹੀਂ ਤੈਨੂੰ ਤਈਆ ਚੜਿਆ।
ਨਹੀਂ ਦੇਖ, ਸੁਣ ਮੇਰੀ ਗੱਲ, ਉਹ ਚੱਲ ਗਈ, ਆਪਣੇ ਵਾਲੇ ਅਸਲੀ ਰੂਪ 'ਚ ਆ ਜਾ, ਥੱਲੇ ਚੱਲ ਆਪਣਾ ਕਮਰੇ 'ਚ, ਉਹੀ ਰਜਾਈ ਚੱਕ ਖੱਦਰ ਦੀ ਜਿਹੜੀ ਅੱਗੇ ਲੈਂਦਾ, ਇਹ ਕੰਬਲ ਰੱਖ ਤਹਿਾਂ ਲਾ ਕੇ। ਮੈਂ ਤਾਂ ਇਹ ਵਹੁਟੀ ਨੂੰ ਦਿੱਤੇ ਸੀ। ਤੈਨੂੰ ਤੂੰ ਬੰਦਾ ਆ, ਤੂੰ ਗੋਹੇ ਨਾਲ ਲਿਬੜ ਤਿੱਬੜ ਕੇ ਪੈਣਾ, ਮੈਨੂੰ ਤੇਰਾ ਪਤਾ ਨਹੀਂ ਹੈਗਾ।
ਨਾ ਮੈਂ ਬੰਦਾ ਨਹੀਂ ਯਾਰ। ਫੇਰ ਕੀ ਹੋਇਆ ਯਾਰ?
ਤੈਨੂੰ ਕੀ ਪਤਾ ਆਹ ਚੀਜ਼ਾਂ ਕਿੰਨੇ ਕਿੰਨੀਆਂ ਮਹਿੰਗੀਆਂ ਆਈਆਂ ਆ। ਆਹ ਰਜਾਈ ਦਾ ਪਤਾ ਕਿੰਨੇ ਦੀ ਆ? 5500 ਦੀ ਰਜਾਈ ਆ ਇਹ।
ਹਰ ਚੀਜ਼ ਦਾ ਰੇਟ ਇਹਨਾਂ ਨੂੰ ਪਤਾ ਹੁੰਦਾ।
ਮੈਂ ਲਈਆਂ ਆ, ਹੱਥੀਂ ਖਰੀਦੀਆਂ ਆ, ਮੈਨੂੰ ਪਤਾ ਨਹੀਂ ਕਿੱਦਾਂ ਸਾਰੀਆਂ ਰਜਾਈਆਂ ਰੱਖ ਕੇ ਉੱਤੇ ਪਿਆ।
ਅੱਛਾ ਜੀ।
ਚੱਲ ਤੈਂ ਲਵਾ ਕੇ ਇਹਨਾਂ ਨੂੰ ਪਵਾ ਕੇ ਕਬਰ 'ਚ ਮੇਰੇ ਤੋਂ ਰਖਾ। ਉੱਠ ਖੜ, ਚੱਲ।
ਮੈਂ ਆ ਕੋ ਮੇਰੀ ਇੱਜ਼ਤ ਨਹੀਂ ਯਾਰ, ਕੀ ਤੈਨੂੰ ਕੀ ਆ? ਮੈਂ ਪਤਾ ਕਿੰਨਾ ਸਾਲਾ ਕੰਬਲ ਕਿੰਨਾ ਭੋਲਾ ਆ।
ਪੋਲਾ ਯਾਰ, ਰੁਪਈਏ ਪਤਾ ਇਹਦੇ ਕਿੰਨੇ ਲੱਗੇ, ਕਿੰਨੇ ਦਾ ਇਹ?
ਕਿੰਨੇ ਦਾ?
4500 ਦਾ ਇਹ। ਸੌਂਹ ਲੱਗੇ ਮੈਨੂੰ, ਪੂਰੇ 4500 ਦਾ ਇਹ ਕੰਬਲ, ਡਬਲ ਕੰਬਲ ਆ ਦੇ, ਆ ਦੇ ਡਬਲ ਕੰਬਲ ਆ ਇਹ ਤੇਰੇ, ਤੂੰ ਇਹਦੇ ਲਾਇਕ ਨਹੀਂ ਹੈਗਾ। ਚੱਲ ਉੱਠ।
ਅੱਛਾ ਹਲੇ 8 ਘੰਟੇ ਪਹਿਲਾਂ ਮੈਂ ਲਾਇਕ ਸੀ ਇਸ ਚੀਜ਼ ਦੇ।
ਹਾਂ, ਉਹ ਤਾਂ ਵਹੁਟੀ ਕਰਕੇ ਸੀ, ਉਦੋਂ ਤੂੰ ਗੁੰਮ ਕਰਦਾ ਨਹੀਂ ਸੀ ਗੋਹਾ ਕੂੜੇ ਦਾ, ਹੁਣ ਉਹ ਚੱਲ ਗਈ ਆ, ਹੁਣ ਤੂੰ ਕੰਮ ਕਰਨਾ ਗੋਹੇ ਕੂੜੇ ਦਾ, ਤੇ ਤੂੰ ਪੈਰ ਲਿਬੜਿਆ ਤਿਬੜਿਆ ਕੇ ਤੂੰ ਇਹਨਾਂ ਰਜਾਈਆਂ 'ਚ ਵੜੂਗਾ। ਗੋਪੀ, ਤੂੰ ਆਪਣੇ ਆਪ ਸੋਚ ਕੇ ਦੇਖ ਜਰਾ ਇਹਨੂੰ, ਤੂੰ ਆਪਣੇ ਪੈਰ ਦੇਖ ਤੇ ਤੂੰ ਕੰਬਲ ਦੇਖ, ਕੰਬਲ ਦੇਖ, ਤੂੰ ਆਪਣੇ ਪੈਰ ਦੇਖ।
ਇਹਨੂੰ ਤਾਂ ਨਿਆਰੇ ਲੱਗੇ ਸੀ, 10 ਵਜੇ ਉੱਠਦਾ।
ਲੈ
ਚੱਲ ਹੁਣ ਤਾਂ ਤੂੰ ਹਜੇ ਹਜੇ ਸਟਾਰਟ ਕਰਨਾ ਪਸ਼ੂਆਂ ਦਾ ਕੰਮ ਆ, ਹੁਣ ਤਾਂ ਤੂੰ ਤਾਂ ਹੀ ਤੈਨੂੰ ਹੁਣ ਨਹੀਂ ਇਹ ਚੱਕਣੇ ਆ ਕਾਕਾ, ਮੈਂ ਇਹ ਗੱਲ ਗਲਤ ਵਾ।
ਯਾਰ ਫੇਰ ਮੈਂ ਫੇਰ ਕੀ ਹੋਇਆ?
ਇੱਕ ਨਹੀਂ ਤੂੰ ਰਜਾਈਆਂ ਲੈ ਕੇ ਬੈਠਾ, ਦੇਖ ਇੱਕ ਆਹ ਕੰਬਲ ਲੈ ਕੇ ਬੈਠਾ, ਇੱਕ ਆਹ ਰਜਾਈ ਲੈ ਕੇ ਬੈਠਾ, ਇੱਕ ਆਹ ਕੰਬਲ ਲੈ ਕੇ ਬੈਠੇ, ਇੱਕ ਆਹ ਬੈਠੇ।
ਤਿੰਨ ਚਾਰ।
ਮੈਂ ਤਾਂ ਮਨਪ੍ਰੀਤ ਕਰਕੇ ਨਹੀਂ ਕੁਛ ਕਿਹਾ, ਵਹੁਟੀ ਕਰਕੇ ਨਵੀਂ ਸਮੀ ਨਹੀਂ, ਮੈਂ ਇੰਨੇ ਕੰਬਲ ਕੁੰਬਲ ਖੇ ਖਰਾਬਾ ਨਹੀਂ ਸੀ ਤੁਹਾਨੂੰ ਕਰਨ ਦੇਣੇ। ਕਹਿੰਦੇ ਆ ਆ ਲੈ ਵਹੁਟੀ ਬਿਨਾ।
ਜੀ ਨਹੀਂ ਲੱਗਦਾ,
ਚਲੋ ਜੀ, ਹੋ ਗਿਆ ਕੰਮ, ਹੋ ਗਿਆ ਕੰਮ।
ਮੂਡ ਆਫ ਆ।
ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦੇ, ਤੇਰਾ ਜੀ ਨਹੀਂ ਲੱਗਦਾ ਤਾਂ ਫੇਰ ਇਹਦਾ ਮਤਲਬ ਅਗਲੀ ਨੇ ਜਾਣਾ ਨਹੀਂ ਸੀ, ਅਗਲੇ ਨੇ ਜਾਣਾ ਹੀ ਸੀ ਆਪਣੇ ਘਰ ਨੂੰ, ਉੱਥੇ ਜਿਹੜਾ ਘਰ ਉੱਥੇ ਬਣਿਆ ਆ ਉਹਦਾ। ਲੈ ਤਾਂ ਸਾਜਨ ਏਦਾਂ ਥੋੜੀ ਆ।
ਉਧਰ ਪਸ਼ੂਆਂ ਦਾ ਕੰਮ।
ਇਹ ਕਿਹੜੀਆਂ ਗੱਲਾਂ ਕਰਦਾ ਇਹ ਕੰਮ?
ਮੇਰਾ ਜੀ ਨਹੀਂ ਲੱਗਦਾ ਯਾਰ, ਹਟ ਜਾ।
ਕੀ ਕੀ ਹੋਇਆ ਤੇਰੇ ਜੀ ਨੂੰ?
ਉਦਾਂ ਹੀ ਮਨ ਉਦਾਸ ਜਿਹਾ, ਮਨ ਉਦਾਸ ਆ।
ਲੱਖੀ ਆਉਣ ਚੱਪਲ।
ਜੀ ਇੰਨਾ ਲੱਗਣਾ ਜੀ ਤੇਰਾ, ਇੰਨਾ ਜੁੱਤੀਆਂ ਨਾਲ ਜੀ ਤੇਰਾ ਲੱਗਣਾ, ਜੁੱਤੀਆਂ ਨਾਲ ਲੱਗਣਾ ਤੇਰਾ ਜੀ, ਉਦਾਂ ਨੀ ਤੇਰਾ ਜੀ ਲੱਗਣਾ।
ਮੁੰਡਾ ਸਾਈਡ ਹੋਇਆ।
ਆਹੋ, ਉਦਾਸ ਹੋ ਗਿਆ ਉਹਦੇ ਬਿਨਾਂ, ਤੀਵੀਂ ਬਿਨਾਂ।
ਨਾ ਯਾਰ ਮੈਂ ਕੋਈ ਸੈਡ ਫੀਲਿੰਗ ਵੀ ਬੰਦੇ ਦੇ ਅੰਦਰ ਹੁੰਦੀ ਆ
ਉਧਰ ਮੱਝਾਂ ਨਾਲ ਜਾ ਕੇ ਗੱਲਾਂ ਕਰ ਲੈ ਮੇਰੀ, ਉਹਨਾਂ ਕਰ ਲੈ ਕੋਮਲ ਨਾਲ। ਉੱਠ ਖੜ।
ਯਾਰ, ਮੈਂ ਕੋਈ ਬੰਦਿਆਂ ਵਾਲੀ ਸੈਡ ਫੀਲਿੰਗ ਵੀ ਹੁੰਦੀ ਆ।
ਆਹੋ, ਉਹਨੂੰ ਦੱਸ ਦੇ ਕੋਮਲ ਨੂੰ ਜਾ ਕੇ, ਤਾਂ ਕਹ ਮਨਪ੍ਰੀਤ ਚੱਲ ਗਈ ਆ,
ਫੇਰ
ਉਹਦੇ ਨਾਲ ਸੈਡ ਫੀਲ ਕਰ ਲਾ,
ਨਾ ਮੈਨੂੰ ਨੀ, ਮੇਰਾ ਦਿਲ ਨਹੀਂ
ਮੱਝਾਂ ਨਾਲ ਗੱਲਾਂ ਕਰ ਲਾ ਜਾ ਕੇ, ਜਾ।
ਉਹ ਪਰੀਆਂ ਆ ਤੇਰੀਆਂ, ਉੱਠ ਕੇ ਉਹਨਾਂ ਨਾਲ ਗੱਲਾਂ ਕਰ।
ਉਹ ਤਾਂ ਹੈਗੀਆਂ ਆ, ਪਰ ਮੇਰਾ ਦਿਲ ਨਹੀਂ ਲੱਗਦਾ।
ਐਵੇਂ ਮੇਰਾ ਸਿਰ ਨਾ ਖਾ ਫੇ, ਇੱਥੋਂ ਉੱਠ। ਇਹ ਰਜਾਈ ਤੋਂ ਉੱਠ ਤੇ ਇਹ ਗੱਦਾ ਚੱਕੋ ਜੀ ਮਹਾਰਾਜ, ਮੇਰੇ ਬੈੱਡ ਤੇ ਰੱਖੋ।
ਕੰਬਲ ਦੀਆਂ ਤੈਹਾਂ ਲਾਉਣੀਆਂ। ਇਹ ਕੰਬਲ ਮੇਰੇ ਭਰਾ ਲਾਈਕ ਨਹੀਂ ਤਾਂ।
ਇਹ ਗੱਦਾ ਵੀ ਇੱਥੋਂ ਚੱਲ ਜਾਣਾ ਆ। ਗੋਪੀ, ਤੇਰੀ ਜੂਨ ਖਰਾਬ ਹੋਈ ਆ।
ਜੇ ਮਣੀ ਆ ਗਿਆ ਫੇਰ ਨਹੀਂ ਜਾਂਦਾ।
ਕਿਉਂ? ਗੱਦਾ ਮੇਰਾ ਆ ਇਹ।
ਅੱਛਾ।
ਗੱਦਾ ਮੈਨੂੰ ਪਤਾ ਮੈਂ ਕਿੱਦਾਂ ਇੰਨੇ ਦਿਨ ਕੱਢੇ ਆ, ਮਹੀਨਾ।
ਆ ਕੁਝ ਲੈ ਜਾਣਾ ਯਾਰ।
ਸਾਰਾ ਕੁਝ ਹੀ ਲੈ ਜਾਣਾ। ਤੈਨੂੰ ਉਦੋਂ ਕਿਹਾ ਸੀ ਨਾ ਗੋਪੀ, ਨਵਾਂ ਲੈ ਲੈ ਗੱਦਾ, ਨਵਾਂ ਲੈ ਲੈ।
ਆ ਬਾਥਰੂਮ 'ਚ ਜਿੰਨਾ ਕੁਝ ਪਿਆ ਸਾਰਾ ਕੁਝ ਥੱਲੇ ਹੀ ਜਾਣਾ।
ਤੂੰ ਨਹੀਂ ਲਿਆ ਨਾ। ਨਹੀਂ,
ਸ਼ੈਂਪੂ ਸ਼ੈਂਪੂ ਬਾਹਰਲੇ ਜਿਹੜੇ ਵੀ ਆ।
ਬਾਥਰੂਮ 'ਚ ਤਾਂ ਨਹੀਂ ਮੈਂ ਕੁਛ ਕਹਿੰਦੀ। ਆ ਜਿਹੜੇ ਕੰਬਲ ਕੁੰਬਲ ਇਹ ਚੱਕਣੇ ਮੈਂ।
ਜਾ ਚੱਕ ਯਾਰ, ਇਹ ਲੇਡੀਜ਼ ਨੇ ਹਨਾ ਮੇਰਾ ਲਹੂ ਪੀ ਲਿਆ।
ਲੇਡੀਜ਼ ਨਹੀਂ, ਮੈਂ ਤੇਰੀ ਮਾਂ ਆ, ਸਮਝ।
ਹਲੇ ਤਾਂ ਤੁਹਾਨੂੰ ਮੈਂ ਚੀਜ਼ਾਂ ਦਿਖਾਈਆਂ ਨਹੀਂ, ਜੇ ਮੈਂ ਦਿਖਾਉਣ ਤੇ ਆ ਗਿਆ ਹਨਾ, ਤੁਸੀਂ ਬੇਹੋਸ਼ ਹੋ ਜਾਣਾ।
ਕੀ? ਕੀ?
ਤੁਸੀਂ ਤਾਂ ਮੈਨੂੰ ਇਹ ਚੀਜ਼ਾਂ ਕਦੀ ਵਰਤਣੀ ਨਹੀਂ।
ਐਮਾਜ਼ੋਨ ਤੋਂ ਮੰਗਾਈਆਂ ਇਹ।
ਐਵੇਂ ਐਵੇਂ ਜਾਂਦਾ।
ਕੀ ਆ ਓਏ?
ਬਰਬਰੀ ਦਾ ਬੋਡੀ ਆ ਵਾਸ਼,
ਨਾ, ਚੱਕਣਾ ਦਾ ਗੋਹਾ ਹੀ ਆ, ਜੋ ਮਰਜ਼ੀ ਕਰ ਲਾ।
ਬਰਬਰੀ ਦਾ ਬੋਡੀ ਲੋਸ਼ਨ।
ਨਹੀਂ, ਉਹ ਕਮਲੀ ਇੰਨੀ ਇੰਨੀ ਮਹਿੰਗੀਆਂ ਚੀਜ਼ਾਂ ਵਰਤਦੀ ਆ ਗੋਪੀ, ਉਹਨੂੰ ਕਿਹਾ ਸਸਤੀਆਂ ਲੈ ਲਿਆ ਕਰ।
ਇਹ ਇਹਦੇ ਲਈ ਆ।
ਆ ਝੋਲੀ ਇਹ ਚ ਕੀ ਆ?
ਏਦਾਂ ਯਾਰ ਬਾਥਰੂਮ ਦਾ ਕੁੰਡਾ ਲਾ ਕੇ ਰੱਖਦੀ ਸੀ ਉਹ। ਓਕੇ, ਮੈਂ ਹਟ
ਚਲ ਕੁਛ ਤਾਂ।
ਆ ਖਾਲੀ ਵੇ, ਇਹਦਾ ਹੱਥ ਵੀ ਨਹੀਂ ਲਾਉਣ ਦਿੰਦਾ, ਖਾਲੀ ਆ।
ਜਾ ਯਾਰ, ਕੋਈ ਖਾਲੀ ਨਹੀਂ ਹੈਗੀ ਇਹ। ਭੈਣ ਚ ਮੁਕਾ ਕੇ, ਸੌਰੀ, ਮੁਕਾ ਕੇ ਹੀ ਰੱਖ ਕੇ ਗਈ ਹੈ।
ਕੀ ਸੀ ਇਹ ਚ?
ਪਤਾ ਨਹੀਂ ਸੇਜ ਦੀ ਸਮੈਲ ਆਉਂਦੀ ਆ। ਆ ਲੈ ਫਾੜੀ ਯਾਰ।
ਅੱਛਾ, ਆ ਵੀ ਰੱਖਿਆ ਸੀਗਾ, ਆ ਵੀ ਰੱਖਿਆ ਸੀ।
ਆਹਾ,
ਆ ਲਾਉਂਡਰੀ ਸੋਪ।
ਕਿਤੇ ਬਾਈ ਮੌਕੇ ਪੱਦ ਪੁੱਦ ਨਿਕਲ ਜਾਂਦਾ ਹਨਾ।
ਹਾਏ ਗੰਦੇ।
ਚਲੋ ਬਾਹਰ ਚਲੋ।
ਅੱਛਾ,
ਅਸੀਂ ਸਾਨੂੰ ਕੱਢਦੇ ਕੱਢਦਾ ਆ ਮਰਾਂ ਨਾਲੇ ਮੇਰੇ।
ਹੁਣ ਯਾਰ ਕੰਮ ਕਰਨ ਨੂੰ ਸਾਲਾ ਰੂਹ ਨਹੀਂ ਕਰਦੀ, ਬੁਖਾਰ ਜਿਹਾ ਚੜਿਆ ਹੈ ਯਾਰ।
ਉਹ ਭਲਵਾਨ ਕੀ ਕਰਦਾ ਬਾਹਰ?
ਯਾਰ ਸਾਲਾ ਦਿਲ ਜਿਹਾ ਨਹੀਂ ਲੱਗਦਾ।
ਮਾਮੇ ਉਦਾਸ ਹੋ ਗਿਆ ਪਾਰਟੀ ਬਿਨਾ।
ਇਹ 10 ਵਜੇ ਉੱਠਦਾ ਸੀ, ਹੁਣ ਉੱਠਣਾ ਪਿਆ ਕਰਨਾ 6
ਹਾਂ,
ਮਤਲਬ ਬਈ ਮੈਂ ਤਾਂ ਸੱਚੀ ਦੱਸਾਂ, ਛਿੱਤਰ ਕੇ ਤੇ ਨਿੱਤ
AM,
ਬਥੇਰੇ ਬਥੇਰੇ
ਨਹੀਂ ਹੁੰਦੇ।
6 AM।
ਬਥੇਰੇ ਨਜ਼ਾਰੇ ਲੈ ਲੈ, ਮਹੀਨਾ ਹੋ ਗਿਆ ਡੇਢ ਆ।
ਮੇਰੇ ਤੇ
ਮੁੰਡੇ ਨੂੰ ਕਾਹਦੇ ਕਹਿੰਦਾ?
ਮਤਲਬ ਬਈ ਛਿੱਤਰ ਕੇ ਇਹਦੇ ਨਿੱਤ ਨਹੀਂ ਹੁੰਦੇ।
ਮਾਰਤਾ ਮੁੰਡੇ ਤੇ ਹੱਥ ਲਾ ਮੁੰਡੇ ਨੂੰ। ਤੇਰੀਆਂ ਲੱਤਾਂ ਦਾ ਮੈਂ
ਆ ਡੱਬੀ ਆਉਂਦੀ ਇਧਰ ਆ, ਆ ਲਾ, ਆ ਮਾਰਦਾ ਆ।
ਦੱਸਾਂ।